ਹਲਕਾ ਭੋਆ ਦੇ ਅੱਡਾ ਸੁੰਦਰਚੱਕ ਨੇੜੇ ਪੈਂਦੇ ਸ਼ੇਰਪੁਰ ਦੇ ਪੈਲੇਸ ਕੇਐਸ ਰਿਜ਼ੋਰਟ ਦੇ ਵਿੱਚ ਬਾਈ ਜੂਨ ਨੂੰ ਹੋਣ ਜਾਣ ਵਾਲੀ ਕਾਂਗਰਸ ਪਾਰਟੀ ਦੀ ਮਹਾ ਰੈਲੀ ਨੂੰ ਲੈ ਕੇ ਲਗਾਤਾਰ ਮੀਟਿੰਗਾਂ ਹੋ ਰਹੀਆਂ ਨੇ। ਦੱਸ ਦਈਏ ਕਿ ਅੱਜ ਵੀ ਅੱਡਾ ਅ, ਬੜੀ ਲੋਧੀ ਦੇ ਵਿੱਚ ਬਣੇ ਕਾਂਗਰਸੀ ਦਫ਼ਤਰ ਦੇ ਵਿੱਚ ਇਸ ਨੂੰ ਲੈ ਕੇ ਇੱਕ ਮੀਟਿੰਗ ਹੋਈ ਹੈ, ਜਿਸ ਦੀ ਅਗਵਾਈ ਸਾਬਕਾ ਵਿਧਾਇਕ ਜੋਗਿੰਦਰ ਪਾਲ ਦੇ ਵੱਲੋਂ ਕੀਤੀ ਗਈ, ਜਿੱਥੇ ਇਸ ਰੈਲੀ ਨੂੰ ਲੈ ਕੇ ਕਾਫੀ ਚਰਚਾਵਾਂ ਨੇ, ਉੱਥੇ ਹੀ ਲੋਕਾਂ ਨੂੰ ਇਸ ਮੀਟਿੰਗ ਸੰਬੰਧੀ ਲਾਭਬੰਦ ਕੀਤਾ ਗਿਆ। ਤੇ ਸੁਣੋ ਇਸ ਦਰਮਿਆਨ ਸਾਬਕਾ ਵਿਧਾਇਕ ਜੋਗਿੰਦਰ ਪਾਲ ਸਿੰਘ ਦੇ ਵੱਲੋਂ ਮੀਟਿੰਗ ਦਾ ਕੀ ਮਕਸਦ ਹੈ, ਇਸ ਬਾਰੇ ਕੀ ਜਾਣਕਾਰੀ ਦਿੱਤੀ ਗਈ ਹੈ, ਇਸ ਵਿੱਚ ਕਿਹੜੇ-ਕਿਹੜੇ ਕਾਂਗਰਸੀ ਲੀਡਰ ਆਏ, ਪੂਰੀ ਖਬਰ ਦੇ ਲਈ ਵੇਖੋ ਚੌਵੀ ਨਿਊਜ਼ ਪੰਜਾਬ ਦੀ ਇਹ ਖਾਸ ਰਿਪੋਰਟ।
ਗਿਆ ਦਫ਼ਤਰ ਦੇ ਵਿੱਚ ਕੀ ਮਕਸਦ ਸੀਗਾ ਮੀਟਿੰਗ ਕਰਨ ਦਾ?
ਦੇਖੋ, ਜਿਹੜੀ ਮੀਟਿੰਗ ਕੀਤੀ ਗਈ ਹੈ, ਇਹ ਵੈਸੇ ਆਪਾਂ ਬਲਾਕਾਂ ਦੇ ਵਿੱਚੋਂ ਆਪਣੇ ਵਰਕਰ ਕਾਂਗਰਸ ਦੇ ਉਹਨਾਂ ਨੂੰ ਸੱਦ ਕੇ ਬਾਈ ਤਰੀਕ ਦਿਨ ਐਤਵਾਰ ਸਾਡੀ ਰੈਲੀ ਹੈ, ਜਿਹਦੇ ਵਿੱਚ ਸਾਡੇ ਪੰਜਾਬ ਦੇ ਪ੍ਰਭਾਰੀ ਭੂਪੇਸ਼ ਬਘੇਲ ਜੀ ਆਏ ਕਰਦੇ ਆ, ਜਿਹਦੇ ਵਿੱਚ ਪੰਜਾਬ ਦੇ ਸਾਡੇ ਰਾਜਾ ਵੜਿੰਗ ਜੀ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਉਹ ਆਏ ਕਰਦੇ ਆ, ਜਿਹਦੇ ਵਿੱਚ ਮੇਰਾ ਵੱਡਾ ਭਰਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਜਿਹੜੇ ਆਪੋਜੀਸ਼ਨ ਪਾਰਟੀ ਦੇ ਲੀਡਰ ਬਾਜਵਾ ਜੀ ਆ ਰਹੇ ਆ, ਜਿਹਦੇ ਵਿੱਚ ਸਾਡੇ ਖਹਿਰਾ ਸਾਹਿਬ ਆ ਰਹੇ ਆ, ਜਿਹਦੇ ਵਿੱਚ ਸਾਡੇ ਪਾਰਲੀਮੈਂਟ ਹਲਕੇ ਤੋਂ ਸੁਖਜਿੰਦਰ ਸਿੰਘ ਰੰਧਾਵਾ ਜੀ ਉਹ ਆਏ ਕਰਦੇ ਆ। ਮਤਲਬ ਇਸ ਤਰ੍ਹਾਂ ਚਰਨਜੀਤ ਚੰਨੀ ਵੀ ਆਏ ਕਰਦੇ ਆ। ਆਪਾਂ ਇਕੱਠ ਕਰਕੇ ਜਿਹੜੀਆਂ ਕਾਂਗਰਸ ਪਾਰਟੀ ਦੀਆਂ ਨੀਤੀਆਂ ਨੇ ਉਹ ਪਾਰਟੀ ਦੇ ਲੀਡਰਾਂ ਕੋਲੋਂ ਜਿਹੜੇ ਸਤਾਈ 'ਚ ਇਲੈਕਸ਼ਨ ਆਉਣੇ ਆ ਤੇ ਸਾਨੂੰ ਜਿਤਾਉਣ, ਉਹ ਦੱਸਣਗੇ ਕਿ ਅਸੀਂ ਜਿੱਤ ਕੇ ਕਿਹੜੇ ਕਿਹੜੇ ਕੰਮ ਜਿਹੜੇ ਲੋਕਾਂ ਦੇ ਕਰਨੇ ਆ। ਇਸ ਕਰਕੇ ਥੋੜ੍ਹੇ ਥੋੜ੍ਹੇ ਬਲਾਕਾਂ 'ਚ ਬੰਦੇ ਰੋਜ਼ ਦੀ ਰੋਜ਼ ਇਕੱਠੇ ਕਰਕੇ ਤੇ ਉਹਦੀਆਂ ਡਿਊਟੀਆਂ ਲਾਇਆ ਕਰਦੇ ਆ, ਜਿਹਦੇ ਵਿੱਚ ਜਿਹੜਾ ਸ਼ੇਰਪੁਰ ਹੈ, ਇੱਥੇ ਜਿਹੜਾ ਪੈਲੇਸ ਹੈ ਕੇ ਐਸ ਰਾਇਲ, ਉਹਦੇ ਵਿੱਚ ਦੋ ਵਜੇ ਸਾਰਿਆਂ ਨੇ ਆਉਣਾ। ਲੰਗਰ ਦੀ ਬਕਾਇਦਾ ਵਿਵਸਥਾ ਕੀਤੀ ਗਈ ਹੈ। ਲੰਗਰ ਨਾਲ ਨਾਲ ਖਾਣ ਅਤੇ ਨਾਲ ਦੀ ਨਾਲ ਕੁਰਸੀ ਦੇ ਉੱਤੇ ਬਹਿ ਜਾਣ ਅਤੇ ਹਾਇਰ ਲੀਡਰਾਂ ਦੇ ਵਿਚਾਰ ਸੁਣਨ ਔਰ ਰੈਲੀ ਦੀ ਰੌਣਕ ਨੂੰ ਵਧਾਉਣ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਇਸ ਕਰਕੇ ਸਾਰੇ ਨੌਜਵਾਨ ਸਾਥੀ।